ਜੇ ਉਹਨੇ ਕੋਈ ਪ੍ਰਾਪਰਟੀ ਨਸੇ ਵੇਚ ਕੇ ਬਣਾਈ ਹੈ ਤੋਂ ਪ੍ਰਾਪਰਟੀ ਨੂੰ ਫ੍ਰੀਜ਼ ਕਰਨ ਲਈ ਉਪਰਾਲੇ ਕੀਤਾ ਜਾਏ ਜਦ ਸੁਖਸ਼ੈਨ ਉਰਫ सोनू ਜਿਹੜਾ ਪਾਕੜਾ ਪਿੰਡ थाना सदर ਫਲੋਸਪੁਰ ਦਾ ਰਹਿਣ ਵਾਲਾ ਸੀ ਨੇ ਘਰ ਸੀਗਾ ਇਹ ਜਿਹੜੀ ਹੈਗੀ ਇਹ ਫ੍ਰੀਜ਼ ਕੀਤੀ ਗਈ ਹੈ ਜਦੀ ਕੁੱਲ ਵੈਲਿਊ ਅਰਾਊਂਡ 70 ਲੱਖ ਰੁਪਏ ਦੀ ਹੈਗੀ ਸਾਲ 2024 ਵਿੱਚ ਹੁਣ ਤੱਕ 1 ਕਰੋੜ ਤੋਂ ਵੱਧ ਦੀ ਪ੍ਰਾਪਰਟੀ ਦੋਕੇਸਾ ਵਿੱਚ ਅਟੈਚ ਕੀਤੀ ਜਾ ਚੁੱਕੀ ਹੈ ਲਗਾਤਾਰ ਨਸ਼ੀ ਦੀ ਮਾਤਰਾ ਦਿਨ ਪ੍ਰਤੀ ਦਿਨ ਵਾਧੀ ਜਾ ਰਹੀ ਹੈ ਇਸ ਨੂੰ ਲੈ ਕੇ ਫਿਰੋਜ਼ਪੁਰ ਤੋਂ ਇੱਕ ਹੋਰ ਖਬਰ ਸਾਹਮਣੇ ਆਈ ਹੈ ਜਿਸ ਵਿੱਚ ਪੁਲਿਸ ਮੁਲਾਜ਼ਮਾਂ ਨੇ ਨਸ਼ਾ ਤਸਕਰ ਨੂੰ ਗਿਰਫਤਾਰ ਕਰ ਲਿੱਤਾ ਹੈ ਦੱਸਦੇ ਕਿ ਫਿਰੋਜ਼ਪੁਰ ਪੁਲਿਸ ਨੇ ਨਸ਼ੇਨ ਨੂੰ ਰੋਕਣ ਵਾਸਤੇ ਲਗਾਤਾਰ ਕੰਮਰ ਕੱਸੀ ਹੋਈ ਹੈ ਲਗਾਤਾਰ ਭਾਰੀ ਮਾਤਰਾ ਵਿੱਚ ਨਸ਼ਾ ਬਰਰਾਮਤ ਕੀਤਾ ਜਾ ਰਿਹਾ ਹੈ ਅਤੇ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਲਈ ਇਹਨਾਂ ਖਿਲਾਫ ਕਾਰਵਾਈ ਵੀ ਕੀਤੀ ਜਾ ਰਹੀ ਹੈ ਇਸੇ ਦੇ ਤਹਿਤ ਫਿਰੋਜ਼ਪੁਰ ਪੁਲਿਸ ਨੇ ਕਾਰਵਾਈ ਕਰਨਿਆ ਇੱਕ ਨਸ਼ਾ ਤਸਕਰ ਦੀ ਲੱਖਾਂ ਰੁਪਏ ਦੀ ਪ੍ਰਾਪਰਟੀ ਫ੍ਰੀਜ਼ ਕਰ ਉਹਨਾਂ ਦੇ ਘਰ ਦੇ ਬਾਹਰ ਇੱਕ ਨੋਟਿਸ ਵੀ ਲਾ ਦਿੱਤਾ ਹੈ ਜੀ ਹਾਂ ਇੱਕ ਨਸ਼ਾ ਤਸਕਰ ਫੜਿਆ ਪੁਲਿਸ ਮੁਲਾਜ਼ਮਾ ਨੇ ਤੇ ਉਸਦੇ ਘਰ ਦੇ ਬਾਹਰ ਇੱਕ ਨੋਟਿਸ ਵੇਲਾ ਦਿੱਤਾ ਹੈ ਦੱਸਦੀ ਕਿ ਫਿਰੋਜ਼ਪੁਰ ਵਿੱਚ ਇੱਕ ਨਸ਼ਾ ਤਸਕਰ ਦੇ ਖਿਲਾਫ ਕਾਰਵਾਈ ਕਰਦਿਆਂ ਲੱਖਾਂ ਰੁਪਏ ਦੀ ਪ੍ਰਾਪਰਟੀ ਫ੍ਰੀਜ਼ ਵੀ ਕੀਤੀ ਗਈ ਹੈ ਇਸ ਸੰਬੰਧੀ ਜਾਣਕਾਰੀ ਦੰਦਿਆ ਰਣਦੀਪ ਕੁਮਾਰ ਨੇ ਦੱਸਿਆ ਕਿ ਫਿਰੋਜ਼ਪੁਰ ਦੇ ਪਿੰਡ ਪਾਖੜਾ ਵਿੱਚ ਮੁਖ ਚੈਨ ਸਿੰਘ ਸੈਨੂ ਪੁੱਤਰ ਗੁਰਦੀਪ ਸਿੰਘ ਦੀ 72 ਲੱਖ 48 ਹਜ਼ਾਰ ਦੀ ਪ੍ਰਾਪਰਟੀ ਜੋ ਉਸਨੇ ਨਸ਼ੇ ਦਾ ਕਾਰੋਬਾਰ ਕਰ ਬਣਾਈ ਸੀ ਉਸ ਨੂੰ ਫ੍ਰੀਜ਼ ਕਰ ਲਿਆ ਹੈ ਜੀ ਹਾਂ ਜਿੰਨੂੰ ਫ੍ਰੀਜ਼ ਕਰ ਕੀ ਉਸ ਦੇ ਘਰ ਦੇ ਬਾਹਰ ਜਿਹੜਾ ਇੱਕ ਨੋਟਿਸ ਬੋਰਡ ਵੀ ਲਾਇਆ ਗਿਆ ਹੈ ਹੋਰ ਕੀ ਕੁਝ ਹੈ ਰਮਦੀਰ ਕੁਮਾਰ ਨੇ ਆਊਟ ਸੁਣਦੇ ਹਾਂ ਮਾਨ ਜੋ ਕੇਐਸਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਬਲੋਜਰੇ ਨਿਰਦੇਸ਼ ਹੈਗੇ ਕਿ ਜਿਹੜੇ ਵੀ ਨਸ਼ੇ ਦੇ ਸੌਦਾਗਰ ਨੇ ਜਿਨ੍ਹਾਂ ਤੇ ਵੀ ਨਸ਼ੇ ਦੇ ਪਰਚੇ ਦਰਜ ਨੇ ਜੇ ਉਹਨੇ ਕੋਈ ਪ੍ਰਾਪਰਟੀ ਨਸ਼ੇ ਵੇਚ ਕੇ ਬਣਾਈ ਹੈ ਉਹ ਪ੍ਰਾਪਰਟੀ ਨੂੰ ਫ੍ਰੀਜ਼ ਕਰਨ ਲਈ ਉਪਰਾਲੇ ਕੀਤੇ ਜਾਏ ਇਸ ਲਈ ਡੀਐਸਪੀ ਸਿਟੀ ਸ੍ਰੀ ਸੁਖਵਿੰਦਰ ਜੀ ਐਸਐਚਓ ਸਦਰ ਸ੍ਰੀ ਜਸਵੰਤ ਜੀ ਨਾਲ ਜਿਹੜੀ ਐਫਆਈਓ ਦੀ ਐਫਆਈਓ ਪਾਏ ਹੈ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਦੀ ਜਿਹੜੀ ਹੈੱਡ ਐਸਆਈ ਜੋਤੀ ਵੱਲੋਂ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਜਦ ਸੁਖਸ਼ੈਨ ਉਰਫ सोनू ਜਿਹੜਾ ਪਾਕਰਾ ਪਿੰਡ थाना ਸਦਰ ਫਿਰੋਜ਼ਪੁਰ ਦਾ ਰਹਿਣ ਵਾਲਾ ਸੀ ਉਹਦੀ ਜਿਹੜੀ ਜ਼ਮੀਨ ਹੈ ਇਹ ਤੇ ਘਰ ਸੀਗਾ ਇਹ ਜਿਹੜੀ ਹੈਗੀ ਇਹ ਫ੍ਰਿਜ ਕੀਤੀ ਗਈ ਹੈ ਜ ਜਦੀ ਕੁੱਲ ਵੈਲਿਊ ਅਰਾਊਂਡ 70 ਲੱਖ ਰੁਪਏ ਦੀ ਹੈਗੀ ਨਾਲ ਨਾਲ ਮੈਂ ਤੁਹਾਨੂੰ ਆ ਵੀ ਦੱਸ ਦਵਾ ਕਿ ਮਾਨਜੋਗ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਦੇ ਨਿਰਦੇਸ਼ ਮੁਤਾਬਿਕ ਸਾਲ 2024 ਵਿੱਚ ਹੁਣ ਤੱਕ 1 ਕਰੋੜ ਤੋਂ ਵੱਧ ਦੀ ਪ੍ਰਾਪਰਟੀ ਦੋ ਕੇਸਾ ਵਿੱਚ ਅਟੈਚ ਕੀਤੀ ਜਾ ਚੁੱਕੀ ਹੈ ਨਾਲ ਫਿਰੋਜ਼ਪੁਰ ਪੁਲਿਸ ਵੱਲੋਂ ਸਾਲ 2023 ਵਿੱਚ ਟੋਟਲ 30 ਕੇਸਾ ਵਿੱਚ 15 ਕਰੋੜ ਤੋਂ ਵੱਧ ਦੀ ਜਿਹੜੀ ਪ੍ਰਾਪਰਟੀ ਹੈ ਉਹ ਅਟੈਚ ਕਰਾਈ ਗਈ ਚੁੱਕੀ ਸੀਗੀ ਤੇ ਇਹ ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਹੈ ਇਸੇ ਪ੍ਰਕਾਰ ਇਹ ਅੱਗੇ ਵੀ ਚੱਲ ਰਹੀ ਰਹੇਗੀ ਧੰਨਵਾਦ ਜੀ